ਵੈਸੇ ਤੇ ਜੇ ਇਹਦੀ ਡੇਢ ਤੇ ਸੈਟਿੰਗ ਕਰ ਲਈਏ ਤੇ ਪੂਰਾ ਵਧੀਆ ਕਰੂਗਾ। ਸਟਾਰਟ ਕਰੀਏ ਤੇ ਉਧਰੋਂ ਦੋ ਪੋਰਾਂ ਬੰਦ ਕਰਕੇ ਤੇ ਕਰੀਏ ਤੇ ਸਾਨੂੰ ਆ ਛੱਡਣ ਦੀ ਲੋੜ।
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਖਾਪੜਖੇੜੀ, ਜ਼ਿਲ੍ਹਾ ਅੰਮ੍ਰਿਤਸਰ, ਆਪਣੇ ਮੁਖਤਾਰ ਸਿੰਘ ਹੋਣਾ ਦੇ, ਜੋ ਕਿ ਅਡਵਾਂਟਾ ਦਾ ਇੱਕ ਨਵਾਂ ਬਰਕਾਈ ਸੋਰਗੋ ਚਾਰਾ ਵਾ, ਜੋ ਕਿ ਕਿੱਲੇ 'ਚ ਤਿੰਨ ਕਿੱਲੋ ਪੈਂਦਾ ਵਾ। ਇਹ ਜਿਹੜੀ ਵੈਰਾਈਟੀ ਆ, ਇਹ ਤਿੰਨ ਕਿੱਲੋ ਹੀ ਪੈਂਦੀ ਆ ਤੇ ਇਹ ਅਚਾਰ ਵਾਸਤੇ ਆ। ਤੇ ਜਿਹੜੇ ਕਿਸਾਨ ਵੀਰਾਂ ਨੂੰ ਇਹਦਾ ਨਾਂ ਲੈਣਾ ਥੋੜ੍ਹਾ ਔਖਾ ਲੱਗਦਾ ਬਰਕਾਈ ਸੋਰਗੋ, ਉਹ ਤੁਸੀਂ ਮਤਲਬ ਕਿ ਤਿੰਨ ਕਿੱਲੋ ਵਾਲੀ ਜਵਾਰ ਕਹਿ ਸਕਦੇ ਜੇ ਦੁਕਾਨ 'ਤੇ ਜਾ ਕੇ, ਆਪਣਾ ਤੁਹਾਨੂੰ ਖਰੀਦਣ ਵਿੱਚ ਜਿਹੜੀ ਆ ਕੋਈ ਔਖ ਨਹੀਂ ਹੋਊਗੀ। ਤੇ ਬਾਕੀ ਮੇਰੇ ਨਾਲ ਆ ਸੁਖਬੀਰ ਸਿੰਘ ਹੋਣੀ, ਜੋ ਤੁਹਾਨੂੰ ਡਿਟੇਲ 'ਚ ਦੱਸਣਗੇ ਇਹ ਚਾਰੇ ਦੀ ਜੋ ਖਾਸੀਅਤ, ਇਹਨੂੰ ਬੀਜਣ ਦਾ ਤਰੀਕਾ ਵਾ, ਜੋ ਕਿਵੇਂ ਕਿਵੇਂ ਆਪਾਂ ਇਹਨੂੰ ਬੀਜ ਸਕਦੇ ਹਾਂ। ਹਾਂਜੀ।
ਸਾਰੇ ਹੀ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। YouTube ਵੇਖ ਰਹੇ ਔਰ ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਕਿਸਾਨ ਵੀਰਾਂ ਨੂੰ ਜੋ ਨਮੈਟਿਕ ਪਲਾਂਟਰ ਨਾਲ ਇਹਦੀ ਬਿਜਾਈ ਕਰਦੇ ਆ, ਪਰ ਉਹਨਾਂ ਜੋ ਇੱਕ ਏਕੜ ਜਾਂ ਦੋ ਏਕੜ ਬੀਜਣਾ ਚਾਹੁੰਦੇ ਆ, ਇਹ ਬਰਕਾਈ ਸੌਰਗੋ ਜੋ ਅਡਵਾਂਟਾ ਦੀ ਤਿੰਨ ਕਿਲੋ ਪੈਕਿੰਗ ਕਰਕੇ ਆਉਂਦੀ ਆ ਤੇ ਉਹ ਨਹੀਂ ਬੀਜ ਪਾਉਂਦੇ। ਅੱਜ ਅਸੀਂ ਉਹਨਾਂ ਨੂੰ ਇਹ ਜ਼ੀਰੋ ਡਰਿੱਲ ਵਾਲੀ ਜਿਹੜੀ ਕਣਕ ਵਾਲੀ ਜ਼ੀਰੋ ਡਰਿੱਲ ਆ, ਉਹਦੇ ਨਾਲ ਵੀ ਬਿਜਾਈ ਕਰਨ ਦਾ ਤਰੀਕਾ ਦੱਸਾਂਗੇ। ਉਹਦਾ ਤਰੀਕਾ ਕੋਈ ਵੱਖਰਾ ਨਹੀਂ ਹੈਗਾ, ਬਸ ਦੋ ਚਾਰ ਸੈਟਿੰਗ ਕਰਨੀ ਆ ਤੇ ਜਿਹਦੇ ਨਾਲ ਉਹ ਬੜਾ ਆਰਾਮ ਨਾਲ ਕੇਰ ਸਕਣਗੇ। ਇਹਦੇ ਖਾਨੇ ਬਣੇ ਆ ਔਰ ਇਹਦੇ ਵਿੱਚ ਜਿਹੜੀਆਂ ਆ ਤੁਸੀਂ ਵੇਖ ਰਹੇ ਜੇ ਪੋਰਾਂ, ਇਹ ਤੇਰਾਂ ਪੋਰਾਂ ਹੁੰਦੀਆਂ ਤੇ ਅਗਲੇ ਪਾਸੇ ਡੀਏਪੀ ਪਾਤੀ ਅਸੀਂ ਤੇ ਜਿਹੜੀਆਂ ਆ ਪੋਰਾਂ ਇਹ ਦੋ ਬੰਦ ਕਰਤੀਆਂ। ਜਿਹੜੀ ਇਹਦੀ ਦੂਰੀ ਆ ਉਹ ਚੌਵੀ ਇੰਚ ਤੱਕ ਹੋ ਗਈ ਆ, ਯਾਨੀ ਕਿ ਦੋ ਫੁੱਟ ਦਾ ਫਾਸਲਾ ਬਣ ਗਿਆ। ਜਿਵੇਂ ਅਸੀਂ ਉਹ ਬੈੱਡ ਦੇ ਉੱਪਰ ਕੇਰਦੇ ਆ ਨਾ, ਸੇਮ ਉਸੇ ਤਰ੍ਹਾਂ ਹੀ ਇਹਦਾ ਡਿਸਟੈਂਸ ਬਣ ਗਿਆ ਆ ਤੇ ਦੋ ਪੋਰਾਂ ਬੰਦ ਕਰਨੀਆਂ ਪੈਣਗੀਆਂ ਤੇ ਅਸੀਂ ਇਹਦੇ ਨਾਲ ਇਹਦੀ ਬਿਜਾਈ ਕਰ ਰਹੇ ਆ ਤਾਂ ਜੋ ਕਿਸਾਨ ਵੀਰ ਦੂਜੇ ਵੀ ਇਹਦੀ ਬਿਜਾਈ ਕਰ ਸਕਣ। ਤੇ ਆਪਾਂ ਇਹਦਾ ਵੀਰ ਨੂੰ ਕਹਿੰਦੇ ਆ ਵੀ ਬੀਜ ਲੈ ਕੇ ਵੀਰ, ਇਹਦਾ ਬੀਜ ਲੈ ਕੇ ਆਹ ਬਰਕਾਈ ਸੋਰਗੋ ਦਾ ਬੀਜ ਆ ਤੇ ਆਪਾਂ ਇਹਨੂੰ ਕੱਟ ਕੇ ਤੇ ਇਹਦੇ ਵਿੱਚ ਮੁਖਤਾਰ ਸਿੰਘ ਉਹਨਾਂ ਨੂੰ ਕਵਾਂਗੇ ਪਾਇਓ। ਪਰ ਇਹਦੀ ਵੀ ਜਿਹੜੀ ਬਿਜਾਈ ਕਰਨੀ ਆ, ਤੇ ਜੇ ਆਪਾਂ ਨਮੈਟਿਕ ਪਲਾਂਟਰ ਨਾਲ ਕਰਦੇ ਆ ਉਹਦੇ ਵਿੱਚ ਕੀ ਹੁੰਦਾ ਵੀ ਸਾਨੂੰ ਬਾਅਦ ਚੋਂ ਪਾਣੀ ਲਾਉਣਾ ਪੈਂਦਾ। ਇਹਦੀ ਅਸੀਂ ਇਹ ਜਵਾਰ ਆ, ਇਹ ਵੱਤਰ 'ਚ ਵੀ ਹੋ ਜਾਂਦੀ ਬੜੀ ਸੋਹਣੀ ਤੇ ਇਹਦੇ ਸੁਹਾਗਾ ਵਾਹ ਕੇ ਚੰਗੀ ਤਰ੍ਹਾਂ ਸੁਹਾਗਾ ਮਾਰ ਲਿਆ ਆ। ਇਹਨੂੰ ਆਪਾਂ ਸਿੱਲ ਦੇ ਵਿੱਚ ਕੇਰਾਂਗੇ ਤੇ ਜਿਹਦੇ ਨਾਲ ਸਾਡੀ ਇੱਕ ਨਦੀਨ ਵੀ ਘੱਟ ਉੱਗਣਗੇ ਤੇ ਦੂਜਾ ਇਹਦਾ ਜਿਹੜਾ ਉਹ ਮਤਲਬ ਵਧੀਆ ਚਾਰਾ ਉੱਗ ਜੂਗਾ। ਇਹਦਾ ਸੀਡ ਐਵੇਂ ਆ, ਚੁਕੰਦਰ ਦੇ ਦਾਣੇ ਜਿਹੜਾ ਹੈਗਾ ਢਾਈ ਐਮ ਐਮ ਸਾਈਜ਼ ਹੈ ਦਾਣੇ ਦਾ, ਕਿਉਂਕਿ ਇਹਨੂੰ ਜਿਹੜੀਆਂ ਨਮੈਟਿਕ ਪਲਾਂਟਰ ਨੂੰ ਡਿਸਕਾਂ ਲੱਗਦੀਆਂ ਉਹ ਚੁਕੰਦਰ ਵਾਲੀਆਂ ਲੱਗਦੀਆਂ ਤੇ ਉਹਦੀ ਵੀ ਸੈਟਿੰਗ ਕਰਨੀ ਪੈਂਦੀ ਆ। ਪਰ ਇਹ ਜ਼ੀਰੋ ਡਰਿੱਲ ਨਾਲ ਅਸੀਂ ਬੀਜਣਾ ਆ ਤੇ ਇਹਦਾ ਜਿਹੜਾ ਸੀਡ ਆ ਉਹ ਇਸ ਜਗ੍ਹਾ ਤੇ ਪਾਵਾਂਗੇ, ਤੁਹਾਨੂੰ ਦੱਸ ਦਿੰਦੇ।
ਆਹ ਅਸੀਂ ਗਲਾਸੀ ਦੀ ਮਿਣਤੀ ਲਈ ਸੀ ਤੇ ਅਸੀਂ ਆਹ ਪੰਜ ਪੋਲਾਂ ਜਿਹੜੀਆਂ ਖਾਲੀ ਆ ਤੇ ਛੇ ਪੋਲਾਂ ਸਾਡੀਆਂ ਬੰਦ ਆ, ਤੇ ਅਸੀਂ ਆਹ ਜਿਹੜੀ ਇੱਕ ਸੌ ਪਝੱਤਰ ਗ੍ਰਾਮ ਦੀ ਗਲਾਸੀ ਆ ਜਿਹੜੀ ਖਾਲੀ ਪੋਲ ਇਹਦੇ ਵਿੱਚ ਪਾ ਰਹੇ ਇਹਦਾ ਸੀਡ, ਤੇ ਇਹਦੇ ਨਾਲ ਸਾਨੂੰ ਪਤਾ ਲੱਗ ਜੂਗਾ ਵੀ ਸਾਡਾ ਜਿਹੜਾ ਕਿੱਲੇ ਦੇ ਵਿੱਚ ਜਿਹੜਾ ਕਿੰਨਾ ਬੀ ਗਿਰੂਗਾ।
ਜਦੋਂ ਜ਼ੀਰੋ ਡਰਿੱਲ ਨਾਲ ਇਹਨੂੰ ਕੇਰਨਾ ਹੈ, ਇਹ ਜੀ ਜ਼ਰੂਰ ਯਾਦ ਰੱਖਿਓ ਕਿ ਪੋਲ ਜਿਹੜੇ ਇਹਦੇ ਬੰਦ ਕਰਨੇ, ਸਾਰੇ ਨਹੀਂ ਖੁੱਲੇ ਛੱਡਣੇ,
ਜਦੋਂ ਜਿਹੜੇ ਆ ਦੋ ਪੋਲ ਇਸ ਕਰਕੇ ਬੰਦ ਕੀਤੇ ਆ ਵੀ ਜਿਹੜੀ ਨਿਊਮੈਟਿਕ ਪਲਾਂਟਰ ਨਾਲ ਸਾਡੀ ਦੋ ਫੁੱਟ ਦੀ ਡਿਸਟੈਂਸ ਬਣਦੀ ਆ, ਇਹ ਕਰਕੇ ਇਹ ਬੰਦ ਕਰਨ ਦਾ ਹਾਂ ਬਣੀ ਰਵੇ।
ਉਹ ਬਣੀ ਰਵੇ।
ਤੇ ਅਸੀਂ ਕਸਾ ਠੀਕ ਹੈ ਵੀਰ ਜੀ, ਟਰੈਕਟਰ ਰੱਬ ਦਾ ਨਾਮ ਲੈ ਕੇ ਸਟਾਰਟ ਕਰੋ ਤੇ ਇਹਦਾ ਗੇੜਾ ਲਾਓ ਅਗਲੇ ਪਾਸੇ।
ਖਲੋਣਾ ਖਲੋਣਾ ਖਲੋਣਾ, ਟੈਨਸ਼ਨ ਨਾ ਲੈ। ਲਾ ਲਾ ਵੇਖਣਾ ਪੈਣਾ।
ਪਹਿਲਾਂ ਥੋੜਾ ਜਿਹਾ ਆਪਾਂ ਚਲਾ ਕੇ ਵੇਖਣਾ ਜਿਹੜਾ ਬੀ ਉੱਥੋਂ ਤੱਕ ਕਰੀਏ ਤੇ ਜਿਹੜਾ ਪਤਾ ਲੱਗ ਜੇ ਵੀ ਕਿੰਨਾ ਕੁ ਬੀ ਗਿਰਦਾ। ਆਹ ਤੁਸੀਂ ਵੇਖ ਸਕਦੇ ਜੇ ਬੀ ਨਿਕਲਦਾ ਇੱਕ ਇੱਕ ਦਾਣਾ ਕਰਕੇ। ਹਰਪ੍ਰੀਤ ਸਿੰਘ ਹੋਣੀ ਟਰੈਕਟਰ ਨਾਲ ਆਪਣਾ ਜ਼ੀਰੋ ਡਰਿੱਲ ਨਾਲ ਬੀ ਕੇਰ ਰਹੇ ਆ, ਔਰ ਬੀ ਜਿਹੜਾ ਅਸੀਂ ਆਪਣੇ ਅੰਦਾਜ਼ੇ ਨਾਲ ਪਾਇਆ ਆ ਉਹਦੇ ਨਾਲ ਸਾਡਾ ਜਿਹੜਾ ਸਾਢੇ ਸੱਤ ਸੌ ਗ੍ਰਾਮ ਇਹ ਪੰਜ ਗੇੜੇ ਆਉਣਗੇ। ਕਮ ਸੇ ਕਮ ਕਨਾਲ ਤੋਂ ਜਿਹੜੀ ਜਗ੍ਹਾ ਆ ਉਹ ਜ਼ਿਆਦੀ ਨਿਕਲ ਜੂ, ਕਵਰ ਰਿਕਵਰੀ ਹੋ ਜੂਗੀ, ਕਿਉਂਕਿ ਟੋਟਲ ਜਿਹੜੇ ਆ ਉਹ ਚੌਵੀ ਗੇੜੇ ਬਣਨੇ ਆ ਤੇ ਅਸੀਂ ਜਿਹੜਾ ਬੀ ਪਾਇਆ ਸਾਢੇ ਸੱਤ ਸੌ ਗ੍ਰਾਮ ਪਾਇਆ ਸੀ। ਤੁਸੀਂ ਵੇਖ ਸਕਦੇ ਜੇ, ਇਹਦੀ ਬਾਅਦ ਚੋਂ ਵੀਡੀਓ ਬਣਾ ਕੇ ਦਿਖਾਵਾਂਗੇ ਜਦੋਂ ਜਦੋਂ ਜਰਮੀਨੇਸ਼ਨ ਹੋਊਗੀ ਕਿ ਕਿੱਦਾਂ ਦਾ ਇਹਦਾ ਸੀਡ ਕਿੰਨੀ ਕਿੰਨੀ ਦੂਰੀ ਤੇ ਕਿਰਿਆ। ਸੋ ਜਿਹੜਾ ਸੀਡ ਆ ਉਹ ਪੂਰਾ ਸਹੀ ਕਰਨ ਦਿਆ ਆ। ਟਰੈਕਟਰ ਵਾਲੇ ਦਾ ਵੀ ਬੜਾ ਮਨ ਖੁਸ਼ ਆ ਵੀ ਪਹਿਲੀ ਸੈਟਿੰਗ ਜਿਹੜੀ ਆ ਬੜੀ ਵਧੀਆ ਹੋਈ ਆ, ਔਰ ਇਹ ਬਾਈ ਦਾ ਰਿਕਾਰਡ ਆ ਵੀ ਕੱਟ ਬੜੀ ਘੁਮਾ ਕੇ ਮਾਰਦਾ ਆ। ਪਾਣੀ ਲਈ। ਹੁਣ ਇਹ ਜਿਹੜਾ ਖੇਤ ਆ ਪੂਰੀ ਤਰ੍ਹਾਂ ਅਸੀਂ ਇੱਧਰ ਇਹਦੀ ਬਿਜਾਈ ਕਰਤੀ ਆ ਜ਼ੀਰੋ ਡਰਿੱਲ ਨਾਲ। ਹੁਣ ਵੀਰ ਸਾਡਾ ਜਿਹੜਾ ਆ ਉਹ ਜਿਹੜੇ ਸਾਈਡ ਵਾਲੇ ਡੰਡੇ ਲਾ ਰਿਹਾ ਆ ਤੇ ਸਾਡਾ ਜਿਹੜਾ ਬੀਜ ਕਿੰਨਾ ਗਿਰ ਗਿਆ ਅਸੀਂ ਉਹਦੇ ਕੋਲ ਜਾ ਕੇ ਵੇਖਾਂਗੇ।
ਬਾਕੀ ਫੇਰ ਅਸੀਂ ਇੱਥੇ ਆਣ ਕੇ ਵਿਜ਼ਿਟ ਕਰਾਂਗੇ, ਆਣ ਕੇ ਜੋ ਬਰਕਾਈ ਸੋਰਗੋ ਦਾ ਪਲਾਟ ਆ ਅਸੀਂ ਫੇਰ ਵਿਜ਼ਿਟ ਕਰਕੇ ਵੇਖਾਂਗੇ, ਇਹਦੀ ਜਰਮੀਨੇਸ਼ਨ ਵੇਖਾਂਗੇ ਆਣ ਕੇ। ਤੇ ਇਹਦਾ ਆਖਰੀ ਗੇੜਾ ਰਹਿ ਗਿਆ ਵਾ ਹੁਣ, ਇਸ ਤੋਂ ਬਾਅਦ ਅਸੀਂ ਇਹਦਾ ਜਿਹੜਾ ਬੀਜ ਆ ਉਹ ਦੇਖਦੇ ਹਾਂ ਕਿ ਥੋੜਾ ਬਹੁਤਾ ਵਧਿਆ ਵਾ, ਕਿੰਨਾ ਕੁ ਵਧਿਆ ਵਾ, ਤਾਂ ਜੋ ਕਿ ਕਿਸਾਨ ਵੀਰਾਂ ਨੂੰ ਦੱਸ ਸਕੀਏ ਕਿ ਆਪਾਂ ਜ਼ੀਰੋ ਡਰਿੱਲ ਨਾਲ ਇਹਨੂੰ ਕੇਰਿਆ ਹੈ, ਕਿਵੇਂ ਪੋਲ ਜਿਹੜੇ ਸੈੱਟ ਕੀਤੇ ਸੀ ਤੇ ਇਹਦੇ ਵਿੱਚੋਂ ਜਿਹੜਾ ਬੀਜ ਵਧਿਆ ਵਾ ਉਹ ਵੀ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਕਿੰਨਾ ਕੁ ਵੱਧਦਾ।
ਆਜੋ ਤੁਹਾਨੂੰ ਲਾਈਵ ਵਿਖਾਉਂਦੇ ਆ।
ਬਾਕੀ ਲਾਈਵ ਵਿਖਾਉਂਦੇ ਆ ਉਹ। ਤੇ ਸਾਰੀ ਪੈਲੀ ਦੇ ਵਿੱਚ ਜਿਹੜਾ ਵਾ ਹੁਣ ਇਹ ਇਸ ਟਾਈਮ ਕਿਰ ਗਿਆ ਵਾ ਜ਼ੀਰੋ ਡਰਿੱਲ ਦੇ ਨਾਲ ਤੇ ਬਹੁਤ ਵਧੀਆ ਮਤਲਬ ਕਿ ਕਿਰਦਾ ਰਿਹਾ ਵਾ। ਹੁਣ ਵੇਖਦੇ ਆ ਜਾ ਕੇ ਕਿ ਜਿਹੜਾ ਬੀਜ ਆ ਉਹ ਕਿੰਨਾ ਕੁ ਵਧਿਆ ਵਾ। ਹਾਂਜੀ, ਵੱਧ ਗਿਆ ਬੀ?
ਵਧੀਆ ਕਰ ਗਿਆ,
ਬੀਜ ਵਧੀਆ ਗਿਰ ਗਿਆ, ਰਹਿ ਗਿਆ ਬਸ ਇੱਕੋ ਗਲਾਸੀ ਕੁ ਬੀਜ ਰਹਿ ਗਿਆ ਜੀ।
ਕਿੰਨਾ ਰਹਿ ਗਿਆ?
ਚੱਲ ਥੋੜਾ ਰਹਿ ਗਿਆ, ਬਾਕੀ ਸਾਰਾ ਵਧੀਆ ਗਿਰ ਗਿਆ ਨਾ।
ਉਹ ਵੀ ਹੈਗਾ ਵਾ। ਦੋ ਗਲਾਸੀਆਂ ਬਚੀਆਂ, ਦਸ ਪੈ ਗਈਆਂ ਜੀ।
ਦੋ ਗਲਾਸੀਆਂ ਨਹੀਂ ਭਰਾਵਾ ਬਚੀਆਂ, ਇਹ ਚੋਂ ਦੋ ਗਲਾਸੀਆਂ
ਆ ਵੇ ਯਾਰ, ਚੋਂ ਨਿਕਲਣਾ।
ਵੇਖੋ ਜਿਹੜਾ ਪੂਰਾ ਬੰਦ ਕੀਤੀਆਂ ਆ ਤੇ ਜਿਹੜੀ ਆ ਇਹਦੀ ਸੈਟਿੰਗ ਹੁੰਦੀ ਆ ਨਾ, ਅਸੀਂ ਜਿਹੜੀ ਸੈਟਿੰਗ ਕੀਤੀ ਸੀ ਇਹਦੀਆਂ ਤੇਰਾਂ ਪੋਲਾਂ ਆ ਨਾ ਵੀਰ,
ਕੱਢਣਾ।
ਹਾਂ
ਤੇਰਾਂ ਜਿਹੜੀਆਂ ਇਹਦੀਆਂ ਆੜੀਆਂ ਪੋਲਾਂ ਆ ਤੇ ਇਹਦਾ ਅਸੀਂ ਸਵਾ ਤੇ ਸੈਟਿੰਗ ਕੀਤੀ ਸੀ।
ਯਾਰ, ਖਾਦ ਪੂਰੀ ਕਰ ਗਈ ਕਿੱਲੇ ਦੇ ਹਿਸਾਬ।
ਤੇ ਜਿਹੜਾ ਕਿਸੇ ਦੀਆਂ ਗਿਆਰਾਂ ਪੋਲਾਂ ਹੁੰਦੀਆਂ ਆ ਉਹ ਆਪਾਂ ਡੇਢ ਤੇ ਸੈਟਿੰਗ ਕਰ ਸਕਦੇ ਆ। ਵੈਸੇ ਤੇ ਜੇ ਇਹਦੀ ਡੇਢ ਤੇ ਸੈਟਿੰਗ ਕਰ ਲਈਏ ਤੇ ਪੂਰਾ ਵਧੀਆ ਕਰੂਗਾ।
ਖੇਡਦੇ ਵਧੀਆ ਕਰੀ
ਮਤਲਬ ਜਿਹੜੇ ਤੇਰਾਂ ਪੋਲਾਂ ਵਾਲੀ ਆ ਉਹਦਾ ਜੇ ਡੇਢ ਤੇ ਸੈਟਿੰਗ ਕਰ ਲਾਂਗੇ ਤੇ ਜਿਹੜੀ ਸਾਡੀ ਆ ਉਹ ਬੀਜ ਜਿਹੜਾ ਪੂਰਾ ਤਿੰਨ ਕਿਲੋ ਪੂਰਾ ਕਿਰ ਜਾਂਦਾ ਆ।
ਜਾ ਉਹ ਤੋੜੇ ਫੜ ਕੇ ਲਿਆ।
ਇਹ ਥੋੜਾ ਜਿਹਾ ਬੀਜ ਕਿਰਿਆ ਘੱਟ ਕਿਰਿਆ ਆ, ਪਰ ਇਹ ਆ ਵੀ ਜਦੋਂ ਅਸੀਂ ਪੰਜਾਂ ਸੱਤਾਂ ਦਿਨਾਂ ਪਿੱਛੋਂ ਵੇਖਾਂਗੇ ਉਹਦੇ ਹਿਸਾਬ ਨਾਲ ਜੇ ਤਾਂ ਨਿਊਮੈਟਿਕ ਪਲਾਂਟਰ ਵਾਲੀ ਮਸ਼ੀਨ ਆ ਜਿੰਨਾ ਬੀਜ ਕੇਰੀ ਉਹਦੇ ਹਿਸਾਬ ਨਾਲ ਸਾਡਾ ਬੀਜ ਕਿਰ ਚੁੱਕਾ ਆ। ਤੇ ਇਹਦੇ ਲਈ ਜ਼ਰੂਰੀ ਆ ਵੀ ਜਿਵੇਂ ਇਹ ਵੀਰ ਜਿਹੜਾ ਐਕਸਪਰਟ ਸੀ ਹਰਪ੍ਰੀਤ, ਇਹਨੇ ਜਿਹੜੇ ਥੋੜੇ ਆ ਜਦੋਂ ਲਾਸਟ ਜਿਹੜੇ ਡੰਡੇ ਆਏ ਤੁਸੀਂ ਵੇਖੇ ਹੋਣੇ ਆ, ਗੈਪ ਜਿਹੜਾ ਥੋੜਾ ਜਿਹਾ ਜੋ ਸਾਈਡ ਤੇ ਉਧਰੋਂ ਘੁਮਾ ਕੇ ਲਿਆਂਦਾ ਤੇ ਆ ਦੂਰੀ ਬਣਾ ਕੇ ਰੱਖੀ।
ਆਹ ਵਾਲੀ।
ਆ ਜਿਹੜੀ ਆ ਜਿਹੜਾ ਆਉਂਦਾ ਆ ਨਾ, ਜਿਹੜਾ ਆ ਜਿਹੜਾ ਡਿਸਟੈਂਸ ਆ, ਨਹੀਂ ਤੇ ਇੱਥੇ ਤੇ ਬੀਜ ਇੱਥੇ ਘੇਰ ਰਿਹਾ ਸੀ, ਇਹ ਕਰਕੇ ਇਹਨੇ ਥੋੜਾ ਜਿਹਾ ਡਿਸਟੈਂਸ ਬਣਾ ਕੇ ਰੱਖਿਆ। ਤੇ ਜੇ ਆਪਾਂ ਪਰਲੇ ਸਾਈਡ ਤੋਂ ਪਹਿਲੇ ਨੰਬਰ ਤੋਂ ਸਟਾਰਟ ਕਰੀਏ ਤੇ ਉਧਰੋਂ ਦੋ ਪੋਲਾਂ ਬੰਦ ਕਰਕੇ ਤੇ ਕਰੀਏ ਤੇ ਸਾਨੂੰ ਆ ਛੱਡਣ ਦੀ ਲੋੜ ਨਹੀਂ ਲਾਂਡਾ, ਫਿਰ ਅਸੀਂ ਬਿਲਕੁਲ ਨਾਲ ਕਰੀਏ, ਸਾਡਾ ਜਿਹੜਾ ਡਿਸਟੈਂਸ ਉਹ ਬਣ ਸਕਦਾ ਹੈ। ਤੇ ਆਜੋ ਆਪਾਂ ਉਹਨਾਂ ਵੀਰਾਂ ਨਾਲ ਗੱਲ ਕਰਦੇ ਹਾਂ। ਦਸ਼ਮੇਸ਼ ਐਗਰੋ ਦੀ, ਐਗਰੋ ਇੰਡੀਆ ਦੀ ਮਸ਼ੀਨ ਆ ਜਿਹੜਾ।
ਤੇ ਸੁਖਬੀਰ, ਜਿੱਦਾਂ ਇਹਨੂੰ ਕੇਰ ਤੇ ਲਿਆ ਇਹਨਾਂ ਨੇ ਹਨਾ ਅਚਾਰ ਵਾਸਤੇ, ਇਹਦੇ ਫਾਇਦੇ ਕੀ ਹੋਣਗੇ, ਕੀ ਫਰਕ ਹੈ ਇਹਦਾ?
ਦੇਖੋ ਇਹਦੀ ਵੈਰਾਈਟੀ ਦਾ ਫਾਇਦਾ ਇਹ ਹੈਗਾ ਵੀ ਇੱਕ ਤੇ ਇਹ ਸਾਈਲੇਜ ਪਰਪਲ ਹੀ ਹੈਗੀ ਆ ਵੀ ਸਾਈਲੇਜ ਦਾ ਬਣਦਾ ਆ, ਇਹਦਾ ਝਾੜ ਵੀ ਬੜਾ ਵਧੀਆ ਨਿਕਲਦਾ ਆ, ਤਿੰਨ ਸੌ ਕੁਇੰਟਲ ਤੱਕ ਨਿਕਲਦਾ। ਪਝੱਤਰਾਂ ਦਿਨਾਂ ਦੀ ਫਸਲ ਆ ਤੇ ਪਝੱਤਰਾਂ ਦਿਨਾਂ ਦੇ ਵਿੱਚ ਪਝੱਤਰ ਤੋਂ ਅੱਸੀਆਂ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦੀ ਆ। ਤੇ ਜੇ ਤਾਂ ਅੱਜ ਕੱਲ੍ਹ ਟੈਂਪਰੇਚਰ ਬੜਾ ਹਾਈ ਆ ਤੇ ਜਦ ਆਉਣ ਵਾਲੇ ਟਾਈਮ ਸਮੇਂ ਦੇ ਵਿੱਚ ਹੋਰ ਟੈਂਪਰੇਚਰ ਵੱਧ ਜਾਂਦਾ ਆ, ਤੇ ਪਰ ਕਈ ਵਾਰ ਇਸ ਟੈਂਪਰੇਚਰ ਦੇ ਉੱਤੇ ਵੀ ਇਹਨੂੰ ਕੋਈ ਦਾਣਿਆਂ ਦੀ ਕੋਈ ਬਣਦੀ ਸਮੱਸਿਆ ਨਹੀਂ ਆਉਂਦੀ, ਦਾਣੇ ਬੜੇ ਵਧੀਆ ਬਣਦੇ ਆ ਤੇ ਦੂਜੇ ਨਾਲੋਂ ਮੱਕੀਆਂ ਨਾਲੋਂ ਜਿਹੜਾ ਇਹਦਾ ਝਾੜ ਆ ਉਹ ਜ਼ਿਆਦਾ ਹੈਗਾ ਤੀਹ ਪਰਸੈਂਟ। ਜੇ ਕਰਕੇ ਕਿਸਾਨ ਵੀਰ ਐਤਕੀ ਬੀਜ ਵੀ ਰਹੇ ਆ, ਵਧੀਆ ਰਿਸਪੌਂਸ ਆ ਰਿਹਾ। ਬਸ ਇਹੋ ਹੀ ਆ ਵੀ ਇਹਨੂੰ ਇੱਕ ਵਾਰੀ ਗਾਂਹ ਤੁਹਾਨੂੰ ਆਉਣ ਵਾਲੇ ਪ੍ਰੈਕਟਿਸ ਦੱਸਾਂਗੇ ਕਿ ਇਹਨੂੰ ਕਦੋਂ ਸਪਰੇਅ ਕਰਨੀ ਆ ਤੇ ਉਹਦੇ ਬਾਰੇ ਵੀ ਅਸੀਂ ਵੀਡੀਓ ਬਣਾਵਾਂਗੇ ਜਰਮੀਨੇਸ਼ਨ ਹੋਣ ਤੋਂ ਬਾਅਦ।
ਤੇ ਐਟਰਾਜਨ ਆਪਾਂ ਇਹਨੂੰ ਕਦੋਂ ਕਰਨੀ ਹੁੰਦੀ?
ਐਟਰਾਜਨ ਦੀ ਸਪਰੇਅ ਜਿਹੜੀ ਆ ਵੈਸੇ ਤਾਂ ਨਾਲ ਅਸੀਂ ਬੱਤਰ 'ਚ ਬਿਜਾਈ ਆ, ਜਿਵੇਂ ਵੀਰ ਕਹਿੰਦਾ ਵੀ ਕੁਝ ਨਦੀਨ ਹੋ ਜਾਂਦੇ ਆ, ਐਸ ਬੱਤਰ 'ਚ ਬਿਜਾਉਣ ਦਾ ਸਾਡਾ ਮਕਸਦ ਹੀ ਵੀ ਨਦੀਨ ਨਹੀਂ ਹੋਣਗੇ ਤੇ ਜਿਸ ਕਰਕੇ ਇਹਨੂੰ ਕੋਈ ਸਪਰੇਅ ਦਾ ਖਰਚਾ ਨਾ ਕਰਨਾ ਪਵੇ। ਪਰ ਜੇ ਫਿਰ ਥੋੜੇ ਬਾਲੇ ਕੋਈ ਨਦੀਨ ਹੋ ਜਾਂਦੇ ਆ ਪਾਣੀ ਲਾਉਣ ਤੋਂ ਬਾਅਦ, ਤੇ ਉਹਦੇ ਉੱਤੇ ਜਿਹੜੀ ਅਸੀਂ ਸਪਰੇਅ ਐਟਰਾਜਨ ਕਰ ਸਕਦੇ ਹਾਂ ਚੌੜੇ ਪੱਤਿਆਂ ਲਈ, ਕਿਉਂਕਿ ਦੂਜੀ ਸਪਰੇਅ ਤੇ ਰਿਕਮੈਂਡ ਨਹੀਂ ਕੀਤੀ ਜਾਂਦੀ। ਇਹ ਕਰਕੇ ਅਸੀਂ ਜਿਹੜੀ ਆ ਉਹ ਜੇ ਅਗਰ ਨਿਊਮੈਟਿਕ ਪਲਾਂਟਰ ਨਾਲ ਬੀਜਦੇ ਤੇ ਪਾਣੀ ਲਾਉਣ ਤੋਂ ਚੌਵੀਆਂ ਘੰਟੇ ਦੇ ਅੰਦਰ ਅੰਦਰ ਜਿਹੜੀ ਸਟੈਂਪ ਜਾਂ ਐਟਰਾਜਨ ਸਪਰੇਅ ਕਰਨੀ ਹੁੰਦੀ ਆ, ਕਿਉਂਕਿ ਉਹਦੇ ਲਈ ਨਮੀ ਚਾਹੀਦੀ ਆ। ਇਹ ਕਰਕੇ ਇਹਦੇ ਉੱਤੇ ਅਸੀਂ ਸਪਰੇਅ ਨਹੀਂ ਕਰਵਾਈ, ਇੱਕ ਕੀਤਾ ਵੀ ਜਿਹੜਾ ਨਮੀ ਦੇ ਵਿੱਚ ਬਿਜਾਇਆ ਗਿਆ ਆ, ਜਿਸ ਕਰਕੇ ਇਹਦੇ ਵਿੱਚ ਜਿਹੜੇ ਵੀਡ ਕੰਟਰੋਲ ਰਹਿਣਗੇ ਔਰ ਨਹੀਂ ਉੱਗਣਗੇ। ਤੇ ਜੇ ਕਰਕੇ ਅਸੀਂ ਪੰਜਾਂ ਸੱਤਾਂ ਦਸਾਂ ਦਿਨਾਂ ਪਿੱਛੋਂ ਜਦੋਂ ਗੇੜਾ ਮਾਰਾਂਗੇ ਤੇ ਆਪਾਂ ਉਹਦੀ ਵੀਡੀਓ 'ਚ ਦਿਖਾਵਾਂਗੇ ਵੀ ਇਹਦੀ ਕਿੰਨਾ ਦੂਰੀ ਤੇ ਔਰ ਕਿੰਨਾ ਡਿਸਟੈਂਸ ਤੇ ਇਹਦਾ ਬੀਜ ਜਿਹੜਾ ਕਿਰਿਆ।
ਤੇ ਇਹਦਾ ਝਾੜ ਕਿੰਨਾ ਕੁ ਨਿਕਲ ਸਕਦਾ ਮੱਕੀ ਨਾਲੋਂ?
ਝਾੜ ਇਹਦਾ ਵੇਖੋ ਦੋ ਸੌ ਸੱਤਰ ਤੋਂ ਤਿੰਨ ਸੌ ਕੁਇੰਟਲ ਆ। ਕੋਈ ਵੀ ਤਰ੍ਹਾਂ ਦੀ ਜ਼ਮੀਨ ਹੋਵੇ, ਕੋਈ ਹਲਕੀ ਹੋਵੇ, ਭਾਰੀ ਹੋਵੇ, ਕਿਸੇ ਜ਼ਮੀਨ 'ਚ ਇਹਨੂੰ ਬੀਜ ਸਕਦੇ ਆ, ਕੋਈ ਸਪੈਸ਼ਲ ਨਹੀਂ। ਬਸ ਇਹ ਆ ਵੀ ਨਾਲ ਹੀ ਇੱਕ ਬੋਰੀ ਡੀ ਏ ਪੀ ਦੀ ਕੇਰੀ ਆ ਤੇ ਕੁਝ ਜੇ ਨਾਲ ਵੀ ਐਡ ਕਰਨਾ ਚਾਹੋ ਪੋਟਾਸ਼ ਵੀ ਪਾ ਸਕਦੇ ਜੀ ਆਪਣੀ ਪੈਲੀ ਦੇ ਹਿਸਾਬ ਨਾਲ। ਇਹ ਜਿਹੜਾ ਖੇਤ ਸੀ ਪਹਿਲਾਂ ਉਹ ਸਰ੍ਹੋਂ ਵਾਲਾ ਖੇਤ ਸੀ ਤੇ ਸਰ੍ਹੋਂ ਵਾਲੇ ਖੇਤ ਨੂੰ ਪਹਿਲਾਂ ਰੂਟਾਵੇਟਰ ਨਾਲ ਵਾਹ ਕੇ ਤੇ ਸੁਹਾਗਾ ਮਾਰ ਕੇ ਤੇ ਬਾਅਦ ਦੇ ਵਿੱਚੋਂ ਜ਼ੀਰੋ ਡਰਿੱਲ ਨਾਲ ਕੇਰਤਾ। ਸੋ ਅਗਲੀ ਵਾਰ ਮਿਲਦੇ ਆ ਇਹਦੀ ਜਰਮੀਨੇਸ਼ਨ ਤੇ, ਤੁਹਾਨੂੰ ਇਸੇ ਖੇਤ 'ਚ ਅਸੀਂ ਮਿਲਾਂਗੇ। So best of luck.